ਕਾਸ਼ ਜੀ ਉਹਨਾਂ ਤੱਕ ਆਵਾਜ਼ ਪਹੁੰਚ ਜਾਵੇ।
ਪਹਿਲਾ ਹੀ ਦਿਨ ਹੈ ਇਹ।
ਸਰ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਤਾਂ ਇਹ ਕਹਿ ਰਿਹਾ, ਪਹਿਲਾਂ ਜਦੋਂ ਇਹਨਾਂ ਨੇ ਪਹਿਲਾਂ ਹੜਤਾਲ ਕੀਤੀ ਹੋਈ ਆ, ਉਦੋਂ ਕਿਉਂ ਨਹੀਂ ਇਹਨਾਂ ਨੇ ਸੁਰਤ ਲਈ? ਉਦੋਂ ਕਿਉਂ ਨਹੀਂ ਯਾਦ ਆਇਆ? ਅੱਜ ਤੇ ਰੋਡ ਜਾਮ ਕਰਤਾ ਤਾਂ।
ਚੱਲ ਰਹੀ ਹੈ ਫੋਨ ਤੇ, ਪੁਖਤਾ ਜਿਹੜੇ ਹੈਗੇ ਨੇ ਇੰਤਜ਼ਾਮ ਕੀਤੇ ਜਾਣਗੇ। ਬੈਠ ਕੇ ਇਹਨਾਂ ਦਾ ਵੀ ਸਹਿਯੋਗ ਲਿੱਤਾ ਜਾਵੇਗਾ। ਅਸੀਂ ਬੈਠ ਕੇ ਗੱਲ ਕਰਦੇ ਹਾਂ ਤੇ ਇਹਦਾ ਪੁਖਤਾ ਹੱਲ ਸ਼ਹਿਰ ਵਾਸੀਆਂ ਨੂੰ ਕੱਢ ਕੇ ਦੇਵਾਂਗੇ।
ਪ੍ਰਧਾਨ ਅਰੁਣ ਗਿੱਲ ਜੀ।
ਰਹੀਆਂ ਨੇ ਸਾਰੇ ਹੀ ਆਵਾਜ਼ ਮੇਰੀ।
ਕੂੜੇ ਦੇ ਜਗ੍ਹਾ ਦੇ ਲਈ ਪੱਕੇ ਹੱਲ ਲਈ ਤਿੰਨ ਲਾਈਨਾਂ, ਲਾਈਨਾਂ ਛੱਡੋ ਪਲੀਜ਼।
निकलो घर मकानों से, प्रशासन ਜਗਰਾਉਂ ਮੁਰਦਾਬਾਦ, ਪ੍ਰਸ਼ਾਸਨ ਜਗਰਾਉਂ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ।
ਲੰਮੇ ਸਮੇਂ ਤੋਂ ਜਿਹੜੀ ਜਗਰਾਉਂ ਸ਼ਹਿਰ ਦੇ ਅੰਦਰ ਕੂੜੇ ਦੀ ਸਮੱਸਿਆ ਚੱਲ ਰਹੀ ਆ, ਕੂੜਾ ਸਿੱਟਣ ਲਈ ਜਗ੍ਹਾ ਦਾ ਨਾ ਹੋਣਾ ਇੱਕ ਬੜੀ ਮੰਦਭਾਗੀ ਗੱਲ ਹੈ। ਮਤਲਬ ਨਾ ਤਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ, ਨਾ ਹੀ ਕਿਸੇ ਰਾਜਨੀਤਿਕ ਲੀਡਰ ਵੱਲੋਂ ਮਤਲਬ ਸਾਡੇ ਤੱਕ ਕੋਈ ਪਹੁੰਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਨਾ ਹੀ ਕੋਈ ਇਸ ਜਗ੍ਹਾ ਦੇਣ ਵਾਸਤੇ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਰੋਸ ਵਜੋਂ ਅੱਜ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਰੱਖਿਆ ਗਿਆ। ਅਸੀਂ ਕਮਲ ਚੌਂਕ ਤੋਂ ਹੁੰਦੇ ਹੋਏ ਰਾਣੀ ਝਾਂਸੀ ਚੌਂਕ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਔਰ ਉੱਥੇ ਚੌਂਕ ਵੀ ਜਾਮ ਕਰਾਂਗੇ।
ਜੀ।
ਜੇ ਅਗਰ ਅੱਜ ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ, ਜੋ ਰੋਸ ਚੱਲਦਾ ਪਿਆ ਜੀ? ਜੀ।
ਇਹ ਸਾਨੂੰ ਅੱਜ ਜਿਹੜੇ ਮੁਕੰਮਲ ਹੜਤਾਲ ਤੇ ਸਾਨੂੰ ਅੱਜ ਚੌਥਾ ਦਿਨ ਆ, 4 ਦਿਨ ਹੋ ਗਏ ਸਾਨੂੰ ਮੁਕੰਮਲ ਹੜਤਾਲ ਤੇ ਸਫਾਈ ਸੇਵਕ ਸੀਵਰਮੈਨਾਂ ਵੱਲੋਂ ਜਿਹੜੀ ਇਹ ਮੁਕੰਮਲ ਹੜਤਾਲ ਕੀਤੀ ਗਈ ਆ। ਅੱਜ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀ ਆ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਅੱਜ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਰੱਖਿਆ ਹੈਗਾ। ਪਰ ਜਿਹੜੀ ਕਿਤੇ ਨਾ ਕਿਤੇ ਜਗਰਾਉਂ ਸ਼ਹਿਰ ਦੀ ਇਹ ਤਰਾਸਦੀ ਵੀ ਆ। ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਲਗਾਈ ਸੀ, ਪਰ ਸ਼ਹਿਰ ਵਾਸੀ ਮੁਕੰਮਲ ਤੌਰ ਤੇ ਸਾਡੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਨਹੀਂ ਪਹੁੰਚੇ। ਕੂੜੇ ਲਈ ਹਰ ਬੰਦਾ ਰੋ ਰਿਹਾ ਵੀ ਮੇਰੇ ਘਰੋਂ ਕੂੜਾ ਚੱਕਿਆ ਜਾਵੇ, ਮੇਰੀ ਗਲੀ 'ਚੋਂ ਕੂੜਾ ਚੱਕਿਆ ਜਾਵੇ, ਮੇਰੇ ਮੁਹੱਲੇ ਦੇ ਅੰਦਰੋਂ ਕੂੜੇ ਦੀ ਸਫਾਈ ਹੋ ਜਾਵੇ। ਨਾ ਤਾਂ ਕਿਸੇ ਕੌਂਸਲਰ ਨੇ ਸਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾ ਕੋਈ ਅੱਜ ਤੱਕ ਅੱਜ ਇੱਥੇ ਇਸ ਧਰਨੇ ਦੇ ਵਿੱਚ ਸਾਡੇ ਕੋਈ ਪਹੁੰਚਿਆ ਆ ਔਰ ਨਾ ਹੀ ਕੋਈ ਸ਼ਹਿਰ ਵਾਸੀ ਪਹੁੰਚਿਆ। ਅਸੀਂ ਪਰ ਜਿੰਨੇ ਕੁ ਵੀ ਸਾਥੀ ਆ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਪਹੁੰਚੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਜੇਕਰ ਕਿਸੇ ਵੀ ਤਰ੍ਹਾਂ ਦਾ ਕੂੜੇ ਦੀ ਜਗ੍ਹਾ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਇਹ ਸੰਘਰਸ਼ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਪੁਰਾਣਾ ਮਸਲਾ ਹੈ, ਮੈਂ ਉੱਥੇ ਵੀ ਕਹਿ ਕੇ ਆਇਆ ਨਗਰ ਕੌਂਸਲ ਦੇ ਬਾਹਰ ਵੀ ਕਿ ਇਹ ਜੋ ਕੂੜੇ ਦਾ ਸ਼ਹਿਰ ਬਣਾ ਦਿੱਤਾ ਗਿਆ, ਬਹੁਤ ਹੀ ਇਸ ਸ਼ਹਿਰ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ Jagraon ਦਾ। ਬੇਸ਼ੱਕ ਮੈਂ ਕਿਸੇ ਰਾਜਨੀਤਿਕ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਬਿਲੋਂਗ ਕਰਦਾ, ਪਰ ਇੱਕ ਮੈਂ ਸ਼ਹਿਰ ਵਾਸੀ ਪਹਿਲਾਂ, ਉਸ ਸ਼ਹਿਰ ਵਾਸੀ ਹੋਣ ਦੇ ਨਾਤੇ ਮੈਂ ਅੱਜ ਇਸ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਇਆ। ਕੋਈ ਮੈਂ ਪੋਲੀਟੀਕਲ ਤੌਰ ਤੇ ਸ਼ਾਮਲ ਨਹੀਂ ਹੋਇਆ, ਨਾ ਕੋਈ ਪੋਲੀਟੀਕਲ ਗੱਲ ਕਰੂੰਗਾ। ਮਸਲਾ ਇਹ ਹੈ ਵੀ ਕੂੜਾ ਜਿਹੜਾ ਹੈਗਾ, ਨਾ ਤਾਂ ਇੱਥੋਂ ਦਾ ਸਿਵਲ ਪ੍ਰਸ਼ਾਸਨ ਔਰ ਨਾ ਹੀ ਇੱਥੋਂ ਦੇ ਰਾਜਨੀਤਿਕ ਲੋਕ ਉਹ ਇਸ ਕੂੜੇ ਦੀ ਸਮੱਸਿਆ ਨੂੰ ਖਤਮ ਕਰਨਾ ਚਾਹੁੰਦੇ ਆ। ਪਹਿਲੀਆਂ ਨਗਰ ਕੌਂਸਲਾਂ ਅਸੀਂ ਦੇਖੀਆਂ, ਬਹੁਤ ਦੇਰ ਤੋਂ ਦੇਖਦੇ ਆਏ ਆ ਕਿ ਨਗਰ ਕੌਂਸਲ ਕੋਲੇ ਪੈਸਾ ਨਹੀਂ ਹੁੰਦਾ ਸੀ ਤੇ ਉਸ ਪੈਸੇ ਖੁੰਝੋਂ ਸੜਕਾਂ ਜਾਂ ਹੋਰ ਜਿਹੜੀ ਵਿਵਸਥਾ ਉਹ ਠੀਕ ਨਹੀਂ ਰਹਿੰਦੀ ਸੀ। ਲੇਕਿਨ ਨਗਰ ਕੌਂਸਲ ਕੋਲੇ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਪੈਸਾ ਵੀ ਪਿਆ, ਪ੍ਰਸ਼ਾਸਨ ਵੀ ਹੈ, ਸਫਾਈ ਸੇਵਕ ਵੀ ਤਿਆਰ ਨੇ ਆਪਦਾ ਕੰਮ ਕਰਨ ਨੂੰ, ਪੂਰੀ ਤਨਦੇਹੀ ਨਾਲ ਵਿਚਾਰੇ ਠੰਡ 'ਚ ਆਪਦਾ ਕੰਮ ਕਾਰ ਨਿਭਾ ਰਹੇ ਆ। ਲੇਕਿਨ ਇਹਨਾਂ ਦੀ ਜੋ ਸਮੱਸਿਆ, ਸਹੀ ਸਮੱਸਿਆ ਕਿ ਇਹ ਕੂੜਾ ਗਲੀਆਂ ਚੋਂ, ਘਰਾਂ ਚੋਂ, ਨਾਲੀਆਂ ਚੋਂ ਇਕੱਠਾ ਤਾਂ ਕਰਦੇ ਆ, ਪਰ ਇਹਨਾਂ ਨੂੰ ਇਕੱਠਾ ਕਰਨ ਲਈ ਇੱਕ ਪ੍ਰੋਪਰ ਥਾਂ ਦੇਣਾ ਜਿਹੜਾ ਹੈਗਾ ਉਹ ਇਸ ਸਿਵਲ ਪ੍ਰਸ਼ਾਸਨ ਦਾ ਕੰਮ ਹੈ, ਉਹ ਜਿਹੜਾ ਕਿ ਇਹ ਆਪ ਨਹੀਂ ਕਰ ਸਕਦੇ। ਇਹਨਾਂ ਕੋਲੇ ਸਾਰਾ ਕੁਝ ਇਨਫਰਾਸਟ੍ਰਕਚਰ ਹੈ, ਸਭ ਕੁਝ ਹੈ, ਲੇਕਿਨ ਕੂੜਾ ਸੁੱਟਣ ਲਈ ਪ੍ਰੋਪਰ ਥਾਂ ਦੀ ਵਿਵਸਥਾ ਕਰਨਾ ਇੱਥੋਂ ਦੇ ਪ੍ਰਸ਼ਾਸਨ ਦਾ ਕੰਮ ਹੈ। ਔਰ ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਆਪਦੀ ਡਿਊਟੀ ਤੋਂ ਭੱਜੋ ਨਾ। ਇਹਨਾਂ ਲੋਕਾਂ ਨੂੰ ਕਿਉਂ ਮਜਬੂਰ, ਸਾਡੇ ਲੋਕਾਂ ਨੂੰ ਕਿਉਂ ਮਜਬੂਰ ਕਰਦੇ ਹੋ ਕਿ ਸਾਨੂੰ ਅੱਜ ਇਹ ਰਾਹ ਰੋਕਣਾ ਪਿਆ? ਤੁਸੀਂ ਸਭ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਹੋ। ਸੁਖਬੀਰ ਮੈਨੂੰ ਹੁਣੇ ਦੱਸ ਰਿਹਾ ਸੀ ਕਿ ADC level ਤੱਕ, DC level ਤੱਕ, SDM level ਤੱਕ, EO level ਤੱਕ ਸਾਰਿਆਂ ਨੂੰ ਇਹਨਾਂ ਨੇ ਮੈਸੇਜ ਭੇਜਿਆ, ਮੇਲਸ ਕੀਤੀਆਂ ਵੀ ਭਾਈ ਇਹ ਕੰਮ ਹੋਣ ਜਾ ਰਿਹਾ, ਤੁਸੀਂ ਆਪਣੀ ਵਿਵਸਥਾ ਨੂੰ ਠੀਕ ਕਰ ਲਓ। ਲੇਕਿਨ ਇਹਨਾਂ ਨੇ ਕਿਸੇ ਵੀ ਹੱਦ ਤੱਕ ਕਿਸੇ ਨੇ ਵੀ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਸ ਸਮੱਸਿਆ ਨਾਲ ਨਜਿੱਠਿਆ ਜਾਵੇ, ਕਿਉਂਕਿ ਸ਼ਹਿਰ ਦਾ ਹਰ ਇੱਕ ਵਿਅਕਤੀ ਜਿਹੜਾ ਹੈਗਾ ਉਹ ਇਸ ਤੋਂ ਪੀੜਤ ਹੈ। ਘਰ ਘਰ, ਗਲੀ ਗਲੀ ਦੇ ਬਾਹਰ, ਹਰ ਘਰ ਦੇ ਬਾਹਰ, ਹਰ ਗਲੀ ਦੇ ਬਾਹਰ ਕੂੜੇ ਦੇ ਢੇਰ ਲੱਗੇ ਪਏ ਆ। ਲੋਕ ਢੇਰ ਇਕੱਠਾ ਕਰਦੇ ਆ, ਉਸ ਨੂੰ ਅੱਗ ਲਾਉਂਦੇ ਆ ਔਰ ਪੋਲਿਊਸ਼ਨ ਫੈਲ ਰਿਹਾ। ਸੋ ਜੋ ਇੱਕ ਗੱਲ ਕਹੀ ਗਈ ਸੀ ਕਿ ਧਰਤੀ ਮਾਂ ਬਾਰੇ, ਧਰਤੀ ਮਾਂ ਬਾਰੇ ਜੋ ਗੱਲ ਕਹੀ ਗਈ ਸੀ, ਬਾਬੇ ਨਾਨਕ ਨੇ ਕਹੀ ਸੀ, ਤਾਂ ਉਸ ਧਰਤੀ ਨੂੰ ਆਪਾਂ ਮਾਂ ਤਾਂ ਕਹਿੰਦੇ ਆ, ਲੇਕਿਨ ਉਸ ਮਾਂ ਨੂੰ ਆਪਾਂ ਕੂੜੇ ਨਾਲ ਅੱਜ ਭਰਿਆ ਪਿਆ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨਲਾਇਕੀ ਕਰਕੇ। ਸੋ ਮੈਂ ਇਹਨਾਂ ਨੂੰ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਉਹ ਇਸ ਗੱਲ ਵੱਲ ਧਿਆਨ ਦੇਣ ਤਾਂ ਕਿ ਸ਼ਹਿਰ ਨੂੰ ਦੁਬਾਰਾ ਧੰਨ ਧੰਨ ਬਾਬਾ ਨੰਦ ਸਿੰਘ ਦੀ ਵਰਸੋਈ ਹੋਈ ਧਰਤੀ ਇਹ, ਸ਼ਹੀਦ ਲਾਲਾ ਲਾਜਪਤ ਰਾਏ ਜੀ ਦਾ ਜੱਦੀ ਘਰ ਇੱਥੇ, ਉਹਨਾਂ ਦਾ ਜਨਮ ਸਥਾਨ ਇੱਥੇ, ਹੋਰ ਬਹੁਤ ਚੀਜ਼ਾਂ ਜਿਹੜੀਆਂ ਜਗਰਾਉਂ ਸ਼ਹਿਰ ਨਾਲ ਜੁੜੀਆਂ ਹੋਈਆਂ। ਸੋ ਮੈਂ ਬੇਨਤੀ ਕਰਦਾ ਕਿ ਇੱਥੋਂ ਦਾ ਸਿਵਲ ਪ੍ਰਸ਼ਾਸਨ, ਇੱਥੋਂ ਦੀ ਐਡਮਿਨਿਸਟ੍ਰੇਸ਼ਨ, ਇੱਥੋਂ ਦੀ ਸਰਕਾਰ ਇਸ ਵੱਲ ਧਿਆਨ ਦੇਵੇ ਤਾਂ ਕਿ ਦੁਬਾਰਾ ਸਾਨੂੰ ਕੋਈ ਇਸ ਤੋਂ ਅਗਲਾ ਸਟੈਪ ਜਿਹੜਾ ਹੈਗਾ, ਜਿਵੇਂ ਸਹੋਤਾ ਸਾਹਿਬ ਨੇ ਦੱਸਿਆ, ਕਿਤੇ ਉਸ ਸਟੈਪ ਤੇ ਜਾਣ ਲਈ ਮਜਬੂਰ ਨਾ ਹੋਣਾ ਪਵੇ ਜਗਰਾਉਂ ਵਾਸੀ।
ਦੇ ਕ੍ਰਾਂਤੀਕਾਰੀ ਵੀਰ, ਪੀਰਾਂ ਪੈਗੰਬਰਾਂ ਦੀ ਧਰਤੀ ਜਗਰਾਉਂ, ਕੀ ਹਾਲ ਬਣਾਤਾ ਜੀ ਆਪਾਂ ਆਪਣੇ ਸ਼ਹਿਰ ਦਾ। ਇੱਕ ਕੂੜੇ ਦਾ ਢੇਰ ਆਪਾਂ ਦੇਖਦੇ ਹਾਂ ਦਿੱਲੀ ਦੀ ਰਾਜਧਾਨੀ ਦੇ ਬਾਈਪਾਸ ਤੇ। ਉਸ ਤੋਂ ਬਾਅਦ ਜਿਹੜਾ ਕੂੜੇ ਦਾ ਢੇਰ ਹੁਣ ਆਪਾਂ ਦੇਖ ਰਹੇ ਹਾਂ, ਉਹ ਹੈਗਾ ਜਗਰਾਉਂ ਦੇ ਵਿੱਚ। ਸਫਾਈ ਸੇਵਕ ਯੂਨੀਅਨ ਕਾਮੇ ਬਿਠਾਤੇ ਸੜਕਾਂ ਤੇ, ਇਹਨਾਂ ਤੋਂ ਕੰਮ ਨਹੀਂ ਲੈ ਹੋਇਆ ਸਰਕਾਰਾਂ ਤੋਂ।
ਕੌਣ ਆ ਗਿਆ ਮੈਂ 10-15 ਮਿੰਟ ਚ, ਆਉਂਦੇ ਆ ਉਹ ਬੰਦੇ।
ਇੰਨੇ ਸਾਲਾਂ ਦੇ ਵਿੱਚ ਅੱਜ ਪਹਿਲੀ ਵਾਰ ਦੇਖਿਆ ਕਿ ਸਫਾਈ ਸੇਵਕ ਯੂਨੀਅਨ ਨੂੰ ਸੜਕਾਂ ਤੇ ਆਉਣਾ ਪੈ ਗਿਆ। ਕੀ ਗੱਲ, ਕੂੜੇ ਲਈ ਜਗ੍ਹਾ ਹੈ ਨਹੀਂ? ਕਮੇਟੀ ਕੋਲ ਇੰਨਾ ਫੰਡ ਪਿਆ, ਇੰਨੇ ਟੈਕਸ ਆਪਾਂ ਭਰਦੇ ਆਂ, ਤਾਂ ਉਹ ਫੰਡ ਜਾ ਕਿੱਥੇ ਰਿਹਾ? ਕਿਉਂ ਨਹੀਂ ਉਹ ਲਾ ਰਹੇ ਆਪਾਂ? ਮੰਡੀ ਦਾ ਹਾਲ ਦੇਖੋ, ਏਸ਼ੀਆ ਦੀ ਦੂਜੀ ਮੰਡੀ ਅਨਾਜ ਮੰਡੀ, ਅਨਾਜ ਦਾ ਇੱਕ ਦਾਣਾ ਵੀ ਹੈ ਨਹੀਂ, ਕੂੜਾ ਇੱਥੇ ਨੱਕੋ ਨੱਕ ਪਹਾੜ ਬਣਾਤੇ ਵੱਡੇ ਵੱਡੇ ਫੜਾਂ ਤੇ ਕੂੜਿਆਂ ਦੇ। ਕੌਣ ਚੱਕੂਗਾ ਕੂੜਾ? ਆ ਸਾਡੇ ਵੀਰ ਬੈਠੇ ਨੇ ਇੱਥੇ, ਸਰਪੰਚ ਸਾਹਿਬ ਬੈਠੇ ਨੇ, ਧਰਨਾ ਲਾਇਆ ਜੀ ਇਹਨਾਂ ਨੇ ਡਿਸਪੋਜ਼ਲ ਰੋਡ ਤੇ ਕੂੜਾ ਚੁਕਾਉਣ ਲਈ, ਲਾਰੇ ਲਾ ਕੇ ਧਰਨਾ ਚੁਕਾਤਾ। ਅੱਜ ਇਹਨਾਂ ਨੂੰ ਪੁੱਛਦੇ ਆ, ਸੁੱਧ ਬੁੱਧ ਅੱਜ ਲੈਂਦੇ ਆ ਕੂੜੇ ਦੀ। ਉਹ ਭਾਈ, ਮਹਾਮਾਰੀ ਆਪਣੇ ਸ਼ਹਿਰ ਵਿੱਚ ਫੈਲ ਜਾਣੀ ਹੈ, ਉਦੋਂ ਵੀ ਜਾਗੋਗੇ। ਅੱਜ ਕਾਲ ਦਿੱਤੀ ਅਰੁਣ ਜੀ ਨੇ ਵੀ ਅਸੀਂ ਕੂੜੇ ਸੰਬੰਧੀ ਇੱਕ ਇੱਥੇ ਰੋਸ ਮਾਰਚ ਕੱਢਣਾ। ਕੀ ਆਪਣੇ ਸ਼ਹਿਰ ਵਾਸੀਆਂ ਦਾ ਫਰਜ਼ ਨਹੀਂ ਸੀ ਬਣਦਾ ਵੀ ਸਾਥ ਦਿੰਦੇ ਇਹਨਾਂ ਦਾ? ਅੱਡ ਅੱਡ ਜਿੱਥੇ ਜਿੱਥੇ ਕੂੜੇ ਪਏ ਆ, ਅੱਡ ਅੱਡ ਛੋਟੇ ਛੋਟੇ ਗਰੁੱਪਾਂ ਦੇ ਵਿੱਚ ਆਪਾਂ ਧਰਨੇ ਲਾਈ ਜਾਂਦੇ ਆ। ਆਪਾਂ ਕਹਿੰਦੇ ਕੂੜਾ ਚੁਕਾ ਲਓ। ਜਦੋਂ ਇੱਕ ਵੱਡਾ ਇੱਕ ਆਪਾਂ ਪ੍ਰੋਗਰਾਮ ਉਲੀਕਦੇ ਆ ਸਾਰੇ ਸ਼ਹਿਰ ਦੇ ਵੱਡੇ ਲੈਵਲ ਤੇ, ਉੱਥੇ ਕੋਈ ਨਹੀਂ ਪਹੁੰਚਦਾ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਆ, ਜਾਗੋ, ਆਪਦੀਆਂ ਜਿਹੜੀਆਂ ਜ਼ਮੀਰਾਂ ਮਾਰੀਆਂ ਹੋਈਆਂ ਅੰਦਰ। ਆਪਾਂ ਡਰੇ ਹੋਏ ਆ ਸਰਕਾਰਾਂ ਤੋਂ। ਸਰਕਾਰਾਂ ਆਪਣੀ ਸੇਵਾ ਲਈ ਬਣੀਆਂ, ਆਪਾਂ ਟੈਕਸ ਭਰਦੇ ਆ। ਆਪਾਂ ਕੂੜਾ ਇੱਥੇ ਇਕੱਠਾ ਕਰਾਉਣ ਲਈ ਵੀ ਜਿੱਥੇ ਥਾਂ ਮਿਲ ਗਈ ਕੱਚਾ ਭੋਰਾ ਉੱਥੇ ਕੂੜੇ ਦੇ ਡੰਪ ਲਾ ਦਿਓ, ਆਪਾਂ ਇਸ ਲਈ ਟੈਕਸ ਨਹੀਂ ਦਿੰਦੇ। ਸਫਾਈ ਕਾਮੇ ਤਿਆਰ ਆ, ਸਫਾਈ ਕਾਮੇ ਰੋਜ਼ ਜਗ੍ਹਾ ਭਾਲਦੇ, ਇਹਨਾਂ ਨੂੰ ਜਗ੍ਹਾ ਦਿਓ ਤੁਸੀਂ। ਆਪਾਂ ਕਸੂਰ ਕੱਢਦੇ ਇਹਨਾਂ ਦੀ, ਕੂੜਾ ਨਹੀਂ ਚੱਕਿਆ ਗਿਆ, ਇਹ ਕੂੜਾ ਨਹੀਂ ਚੱਕਦੇ, ਕੂੜਾ ਚੱਕ ਕੇ ਇੱਥੇ ਢੇਰ ਲਾ ਦਿੰਦੇ ਆ। ਢੇਰ ਲਾਣ ਕਿੱਥੇ, ਇਹਨਾਂ ਨੂੰ ਜਗ੍ਹਾ ਦੱਸ ਦਿਓ। ਆਪਣੀ ਨਗਰ ਕੌਂਸਲ ਬਹੁਤ ਇੱਕ ਰੱਜੀ ਹੋਈ ਨਗਰ ਕੌਂਸਲ, ਇੱਕ ਸਿਸਟਮ ਦੀ ਬਸ ਲੋੜ ਆ, ਉਹ ਸਿਸਟਮ ਇਹਨਾਂ ਤੋਂ ਬਣ ਨਹੀਂ ਪਾ ਰਿਹਾ।
ਸਾਰੇ ਹੀ ਜਿੰਨੇ ਵੀ ਐਡਮਿਨਿਸਟ੍ਰੇਟਰਸ ਨੇ, ਐਮਐਲਏ ਸਾਹਿਬਾ ਵਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਇਹੋ ਜਿਹੇ ਕੰਮ ਕਰ ਜੋ ਵੀ ਲੋਕ ਯਾਦ ਰੱਖਣ। ਬੇਨਤੀ ਆ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ, ਆਓ ਭਾਈ ਇਸ ਧਰਨੇ ਵਿੱਚ ਸ਼ਾਮਿਲ ਹੋ। ਇਹਨਾਂ ਸਫਾਈ ਕਾਮਿਆਂ ਦੀ ਇਕੱਲਿਆਂ ਦੀ ਇਹਨਾਂ ਦੀ ਜ਼ਿੰਮੇਵਾਰੀ ਥੋੜੀ ਆ ਕੂੜਾ ਚੁਕਾਉਣੀ। ਉਹ ਆਪਾਂ ਰੋਲਾ ਪਾਈ ਜਾਂਦੇ ਆ, ਕੂੜਾ ਨਹੀਂ ਚੱਕਿਆ ਜਾਂਦਾ, ਇਕੱਠੇ ਹੋਣ ਵੇਲੇ ਇਕੱਠੇ ਨਹੀਂ ਹੁੰਦੇ। ਤਾਂ ਆਓ ਸਾਰੇ ਇਹਨਾਂ ਦੇ ਨਾਲ ਜੁੜੋ, ਇਹਨਾਂ ਦੀ ਮੁਹਿੰਮ ਦਾ ਹਿੱਸਾ ਬਣੋ। ਕੂੜਾ ਚੱਕਿਆ ਜਾਊਗਾ, ਆਪਣਾ ਹੀ ਫਾਇਦਾ ਵਾ, ਆਪਾਂ ਹੀ ਮਹਾਮਾਰੀਆਂ ਤੋਂ ਬਚਣਾ ਵਾ। ਮੁਸ਼ਕਲ ਦੇਖੋ ਸਾਰੇ ਸ਼ਹਿਰ ਵਿੱਚ ਕਿੰਨਾ ਹੋਇਆ ਪਿਆ, ਬਹੁਤ ਬੁਰੇ ਹਾਲ ਨੇ ਸ਼ਹਿਰ ਦੇ। ਤੇ ਮੈਂ ਬਹੁਤ ਬਹੁਤ ਅਰੁਣ ਵੀਰ ਨੂੰ ਵੀ ਵਧਾਈ ਦਿੰਦਾ ਜਿਹਨੇ ਅੱਜ ਦਾ ਇਹ ਪ੍ਰੋਗਰਾਮ ਲਿਖਿਆ। ਕਿਸੇ ਲਈ ਸੌਖਾ ਨਹੀਂ ਹੁੰਦਾ ਸੜਕਾਂ ਤੇ ਆ ਕੇ ਬਹਿਣਾ।
ਮੋਹਿਤ ਸ਼ਰਮਾ।
ਤੇ ਆਪਣਾ ਉਹਦਾ ਕੀ ਹੈ ਜੀ?
ਮੈਂ ਐਜ਼ ਐਗਜ਼ੈਕਟਿਵ ਅਫਸਰ ਇੱਥੇ ਜੁਆਇਨ ਕਰਿਆ, ਨਵਾਂ ਹੀ ਜੁਆਇਨ ਕੀਤਾ ਹਾਲੇ।
ਹਾਂਜੀ।
ਤੇ ਮੈਨੂੰ ਪਤਾ ਲੱਗਿਆ ਕਿ ਇੱਥੇ ਧਰਨਾ ਲੱਗਿਆ ਹੈ ਤੇ ਆਪਾਂ ਇਹਨਾਂ ਦੀ ਗੱਲਬਾਤ ਸੁਣਨ ਲਈ ਆਏ ਹਾਂ ਤੇ ਇਹਨਾਂ ਦੀਆਂ ਆਮ ਸਮੱਸਿਆਵਾਂ ਵੀ ਜਿਹੜੀਆਂ ਹੈਗੀਆਂ ਨੇ, ਕਿਉਂਕਿ ਹੁਣ ਹਾਲੇ ਜੁਆਇਨ ਕੀਤਾ ਹੀ ਹੈ ਤੇ ਆਪਾਂ ਨੂੰ ਸਾਹਮਣੇ ਧਰਨਾ ਜਿਹੜਾ ਦਿਖ ਰਿਹਾ ਹੈਗਾ, ਪਰ ਜੇ ਉਹ ਇਹਦੇ ਪਿੱਛੇ ਰਿਐਲਿਟੀ ਆ ਤੁਸੀਂ ਦੱਸੋਗੇ, ਇਹ ਲੋਕ ਦੱਸਣਗੇ, ਫਿਰ ਆਪਾਂ ਉਹਦਾ ਹੱਲ ਕਿਵੇਂ ਕਰਨਾ। ਜਿਵੇਂ ਦੱਸ ਰਹੇ ਨੇ ਵੀ 4.5 ਕਿੱਲੇ ਜਗ੍ਹਾ ਕੋਈ ਲਈ ਸੀ ਪਹਿਲਾਂ, ਤਾਂ ਉਹਦੇ ਵਾਸਤੇ ਵੀ ਉਹ ਵੀ ਦੇਖਦੇ ਆ ਵੀ ਉਹਦਾ ਕੀ ਮਤਾ ਪਾਸ ਹੋਇਆ ਹੈ, ਕਿਵੇਂ ਹੈ, ਤਾਂ ਆਪਾਂ ਉਸ ਚੀਜ਼ ਵੱਲ ਵੀ ਚੱਲਾਂਗੇ।
ਸਰ, ਤੁਸੀਂ ਆਪਣੇ ਆਪ ਹੀ ਆਏ ਜਾਂ ਕਿਸੇ ਹੋਰ ਅਧਿਕਾਰੀ ਉੱਚ ਅਧਿਕਾਰੀ ਨੇ ਤੁਹਾਨੂੰ ਭੇਜਿਆ?
ਨਹੀਂ, ਮੈਂ ਐਸਡੀਐਮ ਸਾਹਿਬ ਵੱਲੋਂ ਮੈਨੂੰ ਭੇਜਿਆ ਗਿਆ ਹੈਗਾ, ਦੱਸਿਆ ਹੈ ਕਿ ਤੁਸੀਂ ਮੰਗ ਪੱਤਰ ਲਓ ਜਾ ਕੇ ਤੇ ਆਪਾਂ ਇਹਨਾਂ ਦਾ ਟੇਬਲ ਟਾਕ ਕਰਕੇ ਹੱਲ ਕੱਢੀਏ।
ਸਰ, ਇਹ ਤਾਂ ਪਹਿਲਾਂ ਵੀ ਬੜੀ ਵਾਰੀ ਹੋ ਚੁੱਕਿਆ ਜੀ।
ਸਰ, ਹੱਲ ਕਰਨ ਨੂੰ ਇੰਨਾ ਦੇਰ ਕਾਹਤੋਂ ਹੋ ਰਹੀ ਹੈ ਜੀ?
ਦੇਖੋ ਫਿਰ ਕੋਈ ਦੇਰ ਨਹੀਂ ਹੈਗੀ, ਜਦੋਂ ਨਾਲ ਦੀ ਨਾਲ ਜੁਆਇਨਿੰਗ ਕਰਨ ਦੇ ਸਾਰ ਹੀ ਮੈਂ ਇੱਥੇ ਆ ਗਿਆ ਹੈਗਾ ਇਹਨਾਂ ਦੇ ਵਿੱਚ। ਇਹ ਆਪਣੇ ਸਾਰੇ, ਕਿਉਂਕਿ ਸਾਡੇ ਸਫਾਈ ਕਰਮਚਾਰੀਆਂ ਬਿਨਾਂ ਤਾਂ ਨਗਰ ਕੌਂਸਲ ਚੱਲ ਹੀ ਨਹੀਂ ਸਕਦੀ। ਜੇ ਇਹੀ ਧਰਨੇ ਤੇ ਬਹਿ ਗਏ ਫਿਰ ਕਿਵੇਂ ਕੰਮ ਹੋਊਗਾ, ਸਫਾਈ ਕਿਵੇਂ ਹੋਊਗੀ? ਇਸ ਕਰਕੇ ਇਹਨਾਂ ਦੀ ਗੱਲਬਾਤ ਸੁਣ ਕੇ ਇਹਦੇ ਵਿੱਚੋਂ ਪੁਖਤਾ ਹੱਲ ਕੱਢਾਂਗੇ, ਟੇਬਲ ਟਾਕ ਹੋਊਗੀ।
ਸਰ, ਇਹਨਾਂ ਦੀ ਹੜਤਾਲ ਨੂੰ ਤਾਂ ਬੜੇ ਦਿਨ ਹੋ ਗਏ, ਪਰ ਅੱਜ ਜਦੋਂ ਇਹਨਾਂ ਨੇ ਧਰਨਾ ਲਾਇਆ, ਰੋਡ ਜਾਮ ਕੀਤਾ, ਅੱਜ ਹੀ ਕਿਉਂ ਆਉਣਾ ਪਿਆ?
ਹਾਂ
ਪਹਿਲਾਂ ਕਿੱਧਰ ਗਏ ਸੀ ਪ੍ਰਸ਼ਾਸਨ ਦੇ ਅਧਿਕਾਰੀ?
ਬਿਲਕੁਲ, ਮੈਂ ਜੁਆਇਨ ਕਰਦੇ ਸਾਰ ਹੀ ਇੱਥੇ, ਸਮਝ ਲਓ ਮੇਰਾ ਪਹਿਲਾ ਹੀ ਦਿਨ ਹੈ ਇਹ। ਤਾਂ ਹਾਂ,
ਸਰ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਤਾਂ ਇਹ ਕਹਿ ਰਿਹਾ ਪਹਿਲਾਂ ਜਦੋਂ ਇਹਨਾਂ ਨੇ ਪਹਿਲਾਂ ਹੜਤਾਲ ਕੀਤੀ ਹੋਈ ਆ, ਉਦੋਂ ਕਿਉਂ ਨਹੀਂ ਇਹਨਾਂ ਨੇ ਸੁਰਤ ਲਈ, ਉਦੋਂ ਕਿਉਂ ਨਹੀਂ ਯਾਦ ਆਇਆ?
ਤੁਹਾਡੇ ਤੋਂ ਪਹਿਲਾਂ ਹੋਰ ਵੀ ਜਿਹੜੇ ਅਫਸਰ ਆਏ ਆ ਜੀ, ਉਹਨਾਂ ਨੂੰ ਕੋਈ ਨੋਟਿਸ ਆਏ ਹੋਏ ਸਾਰੇ।
ਉਦੋਂ ਵੀ
ਅੱਜ ਜਦੋਂ ਰੋਡ ਜਾਮ ਕਰਤਾ ਤਾਂ ਯਾਦ ਆ ਗਿਆ ਜੀ।
ਗੱਲਬਾਤ ਉਹਨਾਂ ਨਾਲ ਚੱਲ ਰਹੀ ਹੈ ਫੋਨ ਤੇ, ਪੁਖਤਾ ਜਿਹੜੇ ਹੈਗੇ ਨੇ ਇੰਤਜ਼ਾਮ ਕੀਤੇ ਜਾਣਗੇ, ਬੈਠ ਕੇ ਇਹਨਾਂ ਦਾ ਵੀ ਸਹਿਯੋਗ ਲਿੱਤਾ ਜਾਵੇਗਾ। ਅਸੀਂ ਬੈਠ ਕੇ ਗੱਲ ਕਰਦੇ ਹਾਂ ਤੇ ਇਹਦਾ ਪੁਖਤਾ ਹੱਲ ਸ਼ਹਿਰ ਵਾਸੀਆਂ ਨੂੰ ਕੱਢ ਕੇ ਦੇਵਾਂਗੇ।
ਸਰ, ਮੇਨ ਜਿਹੜੇ ਸੈਕੰਡਰੀ ਪੁਆਇੰਟ ਬੰਦ ਪਏ ਆ, ਉਹਨਾਂ ਲਈ ਇਹ ਕਿਉਂ ਨਹੀਂ ਖੁੱਲ ਰਹੇ? ਦੇਖੋ, ਮੇਨ ਸਮੱਸਿਆ ਤਾਂ ਉਹੀ ਆ ਕੁਛ।
ਸੈਕੰਡਰੀ ਪੁਆਇੰਟ ਇੱਕ ਮੈਂ ਦੇਖ ਕੇ ਵੀ ਆਇਆ, ਕੁਛ ਅੱਧਾ ਵਿਚੱਧਾ ਬਣਾਇਆ, ਉਹਦੇ ਸ਼ੀਟਾਂ ਲਾਉਣੀਆਂ ਨੇ, ਉਹ ਵੀ ਕੰਮ ਚੱਲ ਰਿਹਾ, ਅੰਡਰ ਪ੍ਰੋਗਰੈਸ ਹੀ ਹੈਗਾ। ਜਦੋਂ ਸ਼ੀਟ ਲੱਗ ਜਾਂਦੀ ਹੈ ਮੇਰਾ ਖਿਆਲ ਕਿ ਉਹ ਆਪਣਾ ਸੈਕੰਡਰੀ ਪੁਆਇੰਟ ਵਧੀਆ ਤਿਆਰ ਹੋ ਸਕਦਾ।
ਇੱਕ ਕੂੜੇ ਦੀ ਸਮੱਸਿਆ ਨੂੰ ਲੈ ਕੇ ਟੈਂਡਰ ਵੀ ਪਾਸ ਹੋਇਆ ਕਿ ਕੂੜਾ ਚੱਕਿਆ ਜਾਣਾ, ਉਹਦੀ ਕਿੰਨੀ ਕੁ ਸੱਚਾਈ ਹੈ ਜੀ?
ਹਾਂ ਬਿਲਕੁਲ ਸੱਚਾਈ ਹੈਗੀ ਆ, ਉਹ ਟੈਂਡਰ ਬਿਲਕੁਲ ਪਾਸ ਹੋ ਚੁੱਕਿਆ, ਉਹਦਾ ਵੀ ਵਰਕ ਆਰਡਰ ਜਲਦੀ ਹੀ ਵਿਦਇਨ 1 ਔਰ 2 ਡੇਜ਼ ਉਹ ਦੇ ਦਿੱਤਾ ਜਾਵੇਗਾ ਤਾਂ ਕਿ ਇਹਨਾਂ ਨੂੰ ਕੋਈ ਸਹਿਯੋਗ ਮਿਲ ਸਕੇ।
ਸਰ, ਜਿਹਨੂੰ ਟੈਂਡਰ ਹੋਇਆ, ਉਹ ਜਗ੍ਹਾ ਦਾ ਹੱਲ ਉਹਨੇ ਕਰਨਾ ਜਾਂ ਨਗਰ ਕੌਂਸਲ ਨੇ ਕਰਕੇ ਦੇਣਾ ਜੀ ਉਹਨੂੰ?
ਨਗਰ ਕੌਂਸਲ ਹੀ ਕਰਕੇ ਦੇਵੇਗੀ।
ਸਰ, ਮੰਨਦੇ ਹੋ ਵੀ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੱਲ
ਨਗਰ ਕੌਂਸਲ ਸਰ, ਪਹਿਲਾਂ ਹੁਣ ਤੱਕ ਕੋਈ ਹੱਲ ਨਹੀਂ ਹੋਇਆ।
ਜਿਹੜਾ ਹੱਲ ਹੋਇਆ ਜੀ ਉਹ
ਹੋ ਸਕਦਾ ਇਹ ਸਮੱਸਿਆ ਦਾ ਜੀ?
ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਹੱਲ ਕਰ ਦਈਏ,
ਟੈਂਡਰ।
ਸਰ, ਟੈਂਡਰ ਦੀ ਗੱਲ ਜੇ ਤੁਸੀਂ ਕਰਦੇ ਹੋ, ਟੈਂਡਰ
ਪੂਰੀ ਕੋਸ਼ਿਸ਼ ਹੈ ਸਾਡੀ। ਹਾਂ
ਸਰ, ਤੁਹਾਡੇ ਕੋਲੇ ਵਾਧੂ ਚਾਰਜ ਹੈ ਜਾਂ
ਤਾਂ
ਨਹੀਂ, ਪਰਮਾਨੈਂਟ ਚਾਰਜ ਹੈ।
ਪਰਮਾਨੈਂਟਲੀ ਚਾਰਜ ਆ? Permanent charge.
Sir, tender ਦੀ ਜੇ ਤੁਸੀਂ ਗੱਲ ਕਰਦੇ ਹੋ, ਟੈਂਡਰ ਤਾਂ ਚਲੋ ਹੋ ਜਾਊਗਾ, ਕੂੜਾ ਚੱਕਿਆ ਜਾਊਗਾ, ਪਰ ਜਿਹੜਾ ਸਿੱਟਣਾ ਡੰਪ ਕਿੱਥੇ ਬਣਨਾ, ਉਹਦੇ ਹੱਲ ਕੀ ਆ? ਉਹਦਾ ਤਾਂ ਹੱਲ ਪਿੱਛੇ ਦਾ ਧਰਨਾ ਅੱਜ।
ਦੇਖੋ, ਡੰਪ ਤਾਂ ਸਾਰੇ ਖਤਮ ਹੀ ਕਰਨੇ ਆ ਸ਼ਹਿਰ ਚੋਂ। ਇਹਨਾਂ ਦਾ ਜਿਹੜਾ ਕੂੜਾ ਚੱਕਣ ਦਾ ਵੀ ਠੇਕਾ ਹੈਗਾ ਨਾ, ਉਹ ਵੀ ਜਿਹੜਾ ਸੋਰਸ ਸੈਗਰੀਗੇਸ਼ਨ ਕਰਕੇ ਉਹ ਉਸ ਨੂੰ ਖਤਮ ਕਰਨਾ ਹੈ। ਆਪਾਂ ਸੈਕੰਡਰੀ ਡੰਪ ਸ਼ਹਿਰ ਦੇ ਵਿੱਚ ਬੜੇ ਹੀ ਥੋੜੇ ਮਹੀਨਿਆਂ ਦੇ ਵਿੱਚ ਹੀ ਜਿਹੜਾ ਤੁਹਾਨੂੰ ਦਿਖੂਗਾ ਕਿ ਡੰਪ ਜਿਹੜੇ ਖਤਮ ਹੋ ਰਹੇ ਨੇ। ਇਸ ਤਰੀਕੇ ਨਾਲ ਜਿਹੜਾ ਇਹ ਟੈਂਡਰ ਬਣਾਇਆ ਗਿਆ, ਉਹ ਇੱਥੇ ਡੰਪਾਂ ਨੂੰ ਕੋਈ ਲਾਣੇ ਨਹੀਂ ਹੈਗੇ ਪਰਮਾਨੈਂਟਲੀ, ਇਹਨਾਂ ਨੂੰ ਖਤਮ ਕਰਨਾ ਇਹ ਮੰਤਵ ਹੈ।
ਸਰ, ਜਿਹੜੀਆਂ 1000 2000 ਟਰਾਲੀ ਕੂੜੇ ਦੀ ਅਸਲ ਸ਼ਹਿਰ 'ਚ ਇਕੱਠੀ ਹੋਈ ਪਈ ਆ, ਉਹਨੂੰ ਇਮੀਡੀਏਟਲੀ ਜੇ ਆਪਾਂ ਉਹਨੂੰ ਚੱਕਣਾ ਚੱਕਣਾ ਹੀ ਪੈਣਾ। ਦੇਖੋ, ਕਿਉਂਕਿ ਬਹੁਤ ਹਾਲਾਤ ਵਿਗੜ ਰਹੇ ਨੇ, ਗੰਭੀਰ ਹੁੰਦੇ ਜਾ ਰਹੇ ਨੇ।
ਉਹਦੇ ਵਾਸਤੇ ਆਏ ਆ, ਉਹਦੇ ਵਾਸਤੇ ਤੁਹਾਡੀ
ਲਈ ਤੁਰੰਤ ਆਪਾਂ
ਉਹਨੂੰ ਸਿੱਟਣਾ ਕਿੱਥੇ ਆ
ਸਹਿਯੋਗ
ਇਹ ਕਿੱਥੇ ਲੈ ਕੇ ਜਾਵਾਂਗੇ ਸਰ?
ਜੀ? ਉਹਨੂੰ ਸਿੱਟਣਾ ਕਿੱਥੇ ਆ ਜੀ?
ਤੁਰੰਤ ਕਿੱਥੇ ਲੈ ਕੇ ਜਾਵਾਂਗੇ ਆਪਾਂ? ਉਹਦੀ ਕੀ ਪਲਾਨਿੰਗ ਹੈ ਜੀ ਨਗਰ ਕੌਂਸਲ ਦੀ?
ਉਹਦੇ ਵਾਸਤੇ ਜਿਹੜੀ ਹੈਗੀ ਹੈ ਪਲੈਨਿੰਗ ਕਰ, ਬਿਲਕੁਲ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਣੀ ਹੈ ਇਸ ਤੋਂ ਬਾਅਦ, ਉਹਦੇ ਵਾਸਤੇ ਪਲੈਨਿੰਗ ਕਰਕੇ ਜਿਵੇਂ ਵੀ ਹੋਵੇਗਾ ਤੁਹਾਡੇ ਧਿਆਨ 'ਚ ਲਿਆਂਦੀ ਜਾਵੇਗੀ ਤੇ ਤੁਹਾਡੇ ਸਹਿਯੋਗ ਨਾਲ ਹੀ ਉਹ ਸਾਰੇ ਚੀਜ਼ਾਂ ਖਤਮ ਹੋ ਸਕਦੀਆਂ।
ਕੀ ਵਿਸ਼ਵਾਸ ਦੇ ਰਹੇ ਹੋ ਸਰ ਤੁਸੀਂ?
Thank you.
Sir ਸ਼ਹਿਰ ਵਾਸੀਆਂ ਵੱਲੋਂ।
ਦਾ ਨਾਮ ਵਰਲਡ ਤੱਕ ਮਸ਼ਹੂਰ ਆ। ਜਦੋਂ ਵੀ Jagraon ਦਾ ਨਾਂ ਲਿੱਤਾ ਜਾਂਦਾ, ਰੋਸ਼ਨੀ ਦਾ ਮੇਲਾ ਤੇ ਧੰਨ ਧੰਨ ਬਾਬਾ ਨਾਨਕ ਜੀ ਦਾ ਨਾਂ ਲਿੱਤਾ ਜਾਂਦਾ, ਨੱਪੇ ਸ਼ਾਹ ਜੀ ਦਾ ਨਾਂ ਲਿੱਤਾ ਜਾਂਦਾ। ਲੇਕਿਨ ਇੰਨਾ ਕੂੜਾ ਹੋਣ ਦੇ ਖਾਤਰ ਵੀ Jagraon ਦਾ ਨਾਂ ਬਦਲ ਕੇ ਕੂੜਾ Jagraon ਹੀ ਲਿਖਿਆ ਜਾਣਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਜਲਦ ਤੋਂ ਜਲਦ ਹੱਲ ਕਰੋ। ਜਿਹੜੇ ਨਗਰ ਕੌਂਸਲ ਦੇ ਕਾਮੇ ਨੇ, ਉਹਨਾਂ ਨੂੰ ਕੂੜਾ ਸੁੱਟਣ ਵਾਸਤੇ ਜਗ੍ਹਾ ਦਿੱਤੀ ਜਾਵੇ, ਨਹੀਂ ਫਿਰ ਇਹਦਾ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਸਾਰੇ ਰਲ ਕੇ ਇਹਦਾ ਤਿੱਖਾ ਸੰਘਰਸ਼ ਲਾਓ, ਪ੍ਰਸ਼ਾਸਨ ਦੇ ਕੰਨ ਖੋਲ੍ਹ ਸਕੀਏ। ਮੈਂ ਤਾਂ ਕਹਿੰਦਾ ਜਿਹੜੇ ਜਿੰਨੇ ਪ੍ਰਸ਼ਾਸਨੀ ਐਮਐਲਏ ਜਾਂ ਜੋ ਵੀ ਐਮਸੀ ਹੈ, ਇਹਨਾਂ ਦੇ ਘਰਾਂ ਦੇ ਮੂਹਰੇ ਕੂੜਾ ਸੁੱਟਿਆ ਜਾਵੇ, ਇਹਦਾ ਹੱਲ ਫੇਰ ਆਊ।
ਠੀਕ ਹੈ ਜੀ।
ਸਰਪੰਚ ਸਾਹਿਬ, ਤੁਸੀਂ ਧਰਨਾ ਲਾਇਆ ਸੀਗਾ ਜਿਹੜਾ ਕੂੜਾ ਦਾ ਡੰਪ ਹੋਇਆ ਸੀਗਾ, ਤੇ ਉਹ ਤੁਸੀਂ ਕਿੰਨੇ ਦਿਨ ਧਰਨਾ ਲਾਇਆ
ਜੀ ਬਾਈ, ਤਕਰੀਬਨ ਤਕਰੀਬਨ 28 ਤੋਂ 26 ਦਿਨ ਤੋਂ ਚੱਲਿਆ।
ਤੇ ਇਹ ਸਾਥ ਤੁਹਾਨੂੰ ਕਿੰਨਾ ਕੁ ਮਿਲਿਆ
ਸਾਥ ਜਿਹੜਾ ਸਾਡਾ ਪਿੰਡ ਸੀ ਉਹਨੇ ਦਿੱਤਾ ਗਾ, ਜਾਂ ਜਿਹੜੀਆਂ ਆਪਣੇ ਜਥੇਬੰਦੀਆਂ ਸੀ ਉਹਨਾਂ ਨੇ ਆਪਣਾ ਸਾਥ ਦਿੱਤਾ।
ਸ਼ਹਿਰ ਵਾਸੀਆਂ ਨੇ?
ਸ਼ਹਿਰ ਵਾਸੀਆਂ ਨੇ ਕਿਸੇ ਨਾ ਕਿਸੇ ਹੱਦ ਤੱਕ ਸ਼ਹਿਰ ਵਾਸੀਆਂ ਨੇ ਸਾਥ ਦਿੱਤਾ, ਪਰ ਹੱਲ ਤਾਂ ਜ਼ੀਰੋ ਹੀ ਆ ਹਜੇ ਵੀ।
ਤੇ ਹੱਲ ਨਿਕਲਿਆ ਜਾਂਦਾ ਕੋਈ?
ਹੁਣ ਕਮੇਟੀ ਵੱਲੋਂ ਆਪਣੇ ਭਰਾਵਾਂ ਦਾ ਹੀ ਹੁੰਦਾ ਵੀ ਯਾਰ ਸਾਨੂੰ ਕੂੜਾ ਸੁੱਟ ਲੈਣ ਥੋੜੇ ਦਿਨਾਂ ਵਾਸਤੇ, ਅਸੀਂ ਸੁੱਟਣ ਲਈ ਕਹੀ ਚਲੋ ਸੁੱਟੋ ਕੂੜਾ, ਪਰ ਦਿੱਕਤ ਕੀ ਹੈ, ਜਿਹੜਾ ਪ੍ਰਸ਼ਾਸਨ ਆ, ਲੋਕਲ ਪ੍ਰਸ਼ਾਸਨ ਆ, ਇਹ ਜ਼ੀਰੋ ਆ। ਠੀਕ ਆ, ਰਾਜਨੀਤਿਕ ਲੀਡਰ ਨੂੰ ਆਪਾਂ ਮਾੜਾ ਕਹਿ ਦਿੰਦੇ ਆ, ਰਾਜਨੀਤਿਕ ਲੀਡਰਾਂ ਨੇ ਕਹਿ ਦੇਣਾ ਬਈ ਲੈ ਬਈ ਕਰਦੇ, ਕਰਨਾ ਤਾਂ ਪ੍ਰਸ਼ਾਸਨ ਨੇ ਆ ਨਾ। ਏਡੀਸੀ ਸਾਹਿਬ ਹੋ ਗਏ, ਐਸਡੀਐਮ ਸਾਹਿਬ ਹੋ ਗਏ, ਇਹ ਦਫ਼ਤਰ ਥੋੜ੍ਹਾ ਜਿਹਾ ਗੌਰ ਕਰਨਾ ਇਹ ਚੀਜ਼ਾਂ ਤੇ, ਫੇਰ ਗੱਲ ਬਣਨੀ ਆ।
ਠੀਕ।
ਏਡੀ ਸਾਹਿਬ ਨੂੰ ਆਪਾਂ ਕਹਿ ਦਿੰਦੇ ਆ ਜੀ ਸਾਡਾ ਉਦੋਂ ਜਦੋਂ ਸਾਡਾ ਧਰਨਾ ਸੀ ਉਦੋਂ ਸਾਨੂੰ ਬਹੁਤ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ, ਸਾਨੂੰ ਦਿੱਤਾ ਸੀ ਇਹਨਾਂ ਨੇ ਇੱਕ ਹਫ਼ਤੇ ਦਾ ਟਾਈਮ, ਅਸੀਂ ਇਹਨਾਂ ਨੂੰ ਕਿਹਾ ਸੀ 1 ਤਰੀਕ ਤੱਕ ਤੁਸੀਂ ਕਰ ਦਿਓ, ਮਤਲਬ 15 ਦਿਨ, ਮਤਲਬ 15 ਦਿਨ।
ਅੱਜ ਇਸੇ ਗੱਲ 'ਚ ਹੀ ਰੋਸ ਮਾਰਚ ਕੱਢ ਰਹੇ ਹੋ?
ਜਿਸ ਦਿਨ ਅਸੀਂ ਆਪਣਾ ਲਾਸਟ ਹੋਇਆ ਸੀ ਚੰਨ ਵੀਰੇ, ਉਦੋਂ 15 ਦਿਨ ਬਾਅਦ ਕਿਹਾ ਸੀ ਤੁਹਾਨੂੰ ਅਸੀਂ ਸਾਰਾ ਕੁਝ ਪ੍ਰੋਪਰ ਬਣਾ ਕੇ ਦੇ ਦਾਂਗੇ।
ਤੁਹਾਡਾ ਜਾਣੀ ਕਿ ਜਿਹੜਾ ਤੁਸੀਂ ਧਰਨਾ ਲਾਇਆ ਸੀ
ਸਰ, ਹੁਣ ਅੱਜ ਏਡੀਸੀ ਦਫ਼ਤਰ।
ਹੋਈ ਆ ਵੈਦਰ ਨੂੰ ਮੁੱਖ ਰੱਖਦੇ ਹੋਏ ਅਸੀਂ ਥੋੜਾ ਜਿਹਾ ਨਾ ਮੂਵ ਹੋਏ ਹੋਏ ਆ, ਦਿਨ ਖੁੱਲ੍ਹ ਲੈਣ ਦੋ, ਫਿਰ ਜਿਹੜਾ ਸਾਡਾ ਦਿਲ ਆ ਅਸੀਂ ਉਹ ਕਰਾਂਗੇ। ਠੀਕ ਹੈ ਨਾ, ਅਸੀਂ ਉਹ ਤੋਂ ਜ਼ੀਰੋ ਕਰਨਾ ਹੀ ਕਰਨਾ ਹੈਗਾ।
ਠੀਕ ਹੈ।
6 ਮਹੀਨੇ 'ਚ ਕਰ ਲਈਏ, 2 ਮਹੀਨੇ 'ਚ ਕਰ ਲਈਏ, ਅਸੀਂ ਕਰਨਾ ਹੀ ਕਰਨਾ।
ਘਰੋਂ ਝੋਲਾ ਚੱਕਣ ਨੂੰ ਆਪਦੇ ਆਪ ਨੂੰ ਉਹ ਸਮਝਦੇ ਆ ਵੀ ਜੇ ਝੋਲਾ ਚੱਕ ਲਿਆ ਤਾਂ ਕਰਨੀ ਅਸੀਂ ਅਨਪੜ੍ਹ ਲੱਗਾਂਗੇ। ਝੋਲੇ ਸਾਨੂੰ ਚੱਕਣੇ ਹੀ ਪੈਣੇ ਆ। ਕੱਪੜੇ ਦੇ ਝੋਲੇ ਅੱਜ ਤੱਕ ਅਸੀਂ ਸਾਡੇ ਲੋਕ ਚੱਕਦੇ ਰਹੇ ਆ, ਹੁਣ ਸਾਨੂੰ ਦੁਬਾਰੇ ਤੋਂ ਚੱਕਣੇ ਪੈਣੇ ਆ।
ਜਿਹੜਾ ਲਿਫਾਫਿਆਂ ਦੀ ਆਪਾਂ ਗੱਲ ਕਰੀਏ, ਲਿਫਾਫਿਆਂ ਦਾ ਕੀ ਹੋਣਾ ਚਾਹੀਦਾ?
ਕੂੜਾ ਜਿਹੜਾ ਢੇਰ ਤੁਸੀਂ ਦੇਖਦੇ ਹੋ, ਕੂੜਾ ਕੀ ਆ? ਕੂੜਾ ਸਿਰਫ ਲਿਫਾਫੇ ਹੀ ਕੂੜਾ ਵਾ। ਜਿਹੜਾ ਬਾਕੀ ਕੂੜਾ ਵਾ ਉਹ ਤਾਂ 7 ਦਿਨਾਂ 'ਚ ਰੇਹ ਬਣ ਜਾਂਦਾ।
ਅੱਜ ਤੋਂ 25 ਸਾਲ ਪਹਿਲਾਂ, 20 ਸਾਲ ਪਹਿਲਾਂ ਇਹੀ ਚੱਲਦਾ ਸੀ।
ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗੇ ਵੀ ਵੱਧ ਤੋਂ ਵੱਧ ਇਸ ਚੀਜ਼ ਦਾ ਜਿਹੜਾ ਰੋਸ ਮਾਰਚ ਦਾ ਸਮਰਥਨ ਕਰੋ, ਤਾਂ ਕਿ ਆਪਾਂ ਜਗ੍ਹਾ ਇਹਨਾਂ ਨੂੰ ਮੁਹੱਈਆ ਕਰਵਾ ਕੇ ਦਈਏ, ਪ੍ਰਸ਼ਾਸਨ ਤੇ ਪ੍ਰੈਸ਼ਰ ਪਾਈਏ ਕਿ ਜਗ੍ਹਾ ਮੁਹੱਈਆ ਕਰਵਾ ਕੇ ਦੇਣ ਤੇ ਇਹ ਕੂੜਾ ਚੱਕ ਕੇ ਉੱਥੇ ਸੁੱਟਣ।
ਠੀਕ।
ਜਿਹੜੀ ਲੋਕਲ ਬਾਡੀ ਮਿਨਿਸਟਰ ਹੈ ਜਾਂ ਡਿਪਾਰਟਮੈਂਟ ਹੈ, ਇਹ ਉਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਧਿਆਨ ਦੇਵੇ। ਉਹ ਕੋਈ ਧਿਆਨ ਨਹੀਂ ਦਿੰਦਾ, ਕੋਈ ਗੈਰ ਜ਼ਿੰਮੇਵਾਰ ਨੇ ਸਾਰੇ ਲੋਕ ਹੈ ਜਿਹੜੇ ਪ੍ਰਸ਼ਾਸਨਿਕ ਹੈ, ਔਰ ਜਿਹੜੇ 23 MC ਹੈ ਉਹ ਬਿਲਕੁਲ ਗੈਰ ਜ਼ਿੰਮੇਵਾਰ, ਨਲਾਇਕ ਹੈ, ਜਿਨ੍ਹਾਂ ਨੂੰ ਕੋਈ ਸ਼ਰਮ ਨਹੀਂ ਆ ਰਹੀ। ਇੱਥੇ 23 ਦੇ 23 MC ਆਉਣੇ ਚਾਹੀਦੇ ਸੀ ਇੱਥੇ ਔਰ ਦੱਸਣਾ ਚਾਹੀਦਾ ਸੀ ਉਹਨਾਂ ਨੂੰ, ਭਾਈ ਅਸੀਂ ਆਹ ਕੰਮ ਕਰਾਂਗੇ। ਬਾਕੀ ਥਾਂ ਜਿਹੜੀ ਹੈ, ਮੈਂ ਇਹਨਾਂ ਨੂੰ ਸੁਜੈਸਟ ਕੀਤੀ ਸੀ, ਬਹੁਤ ਖੁੱਲੀ ਥਾਂ ਹੈ ਡੱਲਾ ਰੋਡ ਤੇ, ਇਹ ਕੋਈ ਦੇਖਣ ਹੀ ਨਹੀਂ ਜਾਂਦਾ। ਇਹਨਾਂ ਕੋਈ ਸੈਂਸ ਆਫ ਰਿਸਪਾਂਸਿਬਿਲਿਟੀ ਹੈ ਨਹੀਂ, ਨਾ ਇਹਨਾਂ ਨੂੰ ਕੋਈ ਸੰਗ ਆਉਂਦੀ ਹੈ। ਇੱਕ ਟੌਲ ਆਰਮੀ ਹੁੰਦੀ ਹੈ, ਉਹਦਾ ਮਤਲਬ ਬੰਦਾ ਹੁੰਦਾ ਨਾ ਜਿਹੜਾ ਦੂਜੇ ਨੂੰ ਦੁਖੀ ਕਰਨਾ। ਇਹ ਲੋਕਾਂ ਨੂੰ ਦੁਖੀ ਕਰ ਰਹੇ ਆ, ਹੋਰ ਕੋਈ ਗੱਲ ਨਹੀਂ ਹੈ। ਇਹ ਰਾਜਨੀਤੀ ਨਹੀਂ, ਕੋਈ ਹੋਰ ਨਹੀਂ, ਇਹ ਬੇਅਕਲੀ ਵਾਲੀ ਗੱਲ ਹੈ ਇਹਨਾਂ।